ਅੱਜ ਸਿਚੁਏਸ਼ਨ ਇਹ ਆ ਕਿ ਜਿੰਨੇ ਵੀ ਸਾਰੇ ਦੇਸ਼ ਦੇ ਵਿੱਚ ਪੋਲੂਸ਼ਨ ਦੀਆਂ ਗੱਲਾਂ ਕਰਨ ਵਾਲੇ YouTuber, social influencer, media, mainstream ਸਾਰੇ ਅੱਜ ਕਿੱਥੇ ਨੇ? ਜਦੋਂ ਅੱਜ ਸਵੇਰੇ ਦਿੱਲੀ ਦਾ AQI 400 ਦੇ ਕਰੀਬ ਚਲੇ ਗਿਆ ਸੀਗਾ, ਸਵੀਅਰ ਕੈਟਾਗਰੀ ਦੇ ਵਿੱਚ। ਪੰਜਾਬ ਦੇ ਵਿੱਚ ਦੇਖਿਆ ਜਾ ਸਕਦਾ ਕਿ ਬਿਨਾਂ ਡਾਇਆ ਖਾਦ ਦੀ ਅਵੇਲੇਬਿਲਟੀ ਤੇ ਕਿਸੇ ਨੇ ਸਿੰਗਲ ਸੁਪਰ ਫਾਸਫੇਟ ਪਾਈ, ਕਿਸੇ ਨੇ ਟ੍ਰਿਪਲ ਪਾਈ ਜਾਂ ਕਿਸੇ ਨੂੰ ਨਾਲ ਟੈਗਿੰਗ ਕਰਕੇ ਜਿਹੜੀ ਖਾਦ ਮਿਲੀ ਹੈ ਡਾਇਆ ਦੀ ਔਰ ਕਣਕ ਦਾ ਬਿਜਾਨ ਕੀਤਾ। ਔਰ ਦੂਸਰੇ ਪਾਸੇ ਪੰਜਾਬ ਵਿੱਚ 150 ਤੋਂ 153 ਲੱਖ ਟਨ ਦੇ ਕਰੀਬ ਜਿਹੜੀ ਖਰੀਦ ਹੋਈ ਹੈ ਝੋਨੇ ਦੀ, ਜਿਹੜੀ ਟਾਰਗੇਟ ਤੋਂ ਲਗਭਗ 35 ਲੱਖ ਟਨ ਹੇਠਾਂ ਹੈ, ਉਹਦੇ ਵੱਲ ਕਿਸੇ ਦਾ ਵਿਚਾਰ ਨਹੀਂ ਗਿਆ। ਹੁਣ ਤੁਸੀਂ ਪਿਛਲੇ 10 ਦਿਨ ਤੋਂ ਦੇਖ ਲਵੋ ਕਿੱਥੇ ਚਰਚਾ ਹੋ ਰਹੀ ਹੈ ਪੰਜਾਬ ਦੇ ਪਰਾਲੀ ਦੇ ਪ੍ਰਦੂਸ਼ਣ ਦੀ। ਦਿੱਲੀ ਵਿੱਚ ਧੜਾ ਧੜ ਪਰਚੇ ਦਿੱਤੇ ਗਏ, ਧੜਾ ਧੜ ਲਾਲ ਐਂਟਰੀਆਂ ਹੋਈਆਂ, ਜੁਰਮਾਨੇ ਹੋਏ। ਅੱਜ ਉਹਦਾ ਕੀ ਹਾਲ ਹੈਗਾ? ਕੋਈ ਐਪਰੀਸੀਏਸ਼ਨ ਕੀ ਮਿਲਣੀ ਹੈ, ਕਿਸੇ ਗਿਣਤੀ 'ਚ ਵੀ ਨਹੀਂ ਆ ਰਿਹਾ। ਔਰ ਬਿਨਾਂ ਮਤਲਬ ਦੇ ਪੰਜਾਬ ਨੂੰ ਜਿੰਨਾ ਧੱਸਿਆ ਗਿਆ, ਇਹ ਗੱਲ ਦੇਸ਼ ਦੀ ਅੰਨ ਸੁਰੱਖਿਆ ਲਈ ਠੀਕ ਨਹੀਂ ਹੈਗੀ। ਇਸੇ ਤਰ੍ਹਾਂ ਪੰਜਾਬ ਦੀ ਕਿਸਾਨੀ ਨੂੰ ਨਾ ਰੋਲੋ।